ਜਿਹੜੇ ਕਿਸਾਨ ਦੀ ਫਸਲ ਇੱਥੇ ਆ ਗਈ, ਉਹ ਸਰਕਾਰ ਦੀ ਹੋ ਗਈ। ਕਿਸਾਨ ਦੇ ਟਰਾਲੀ ਘਰੇ ਲੈ ਕੇ ਜਾਣ ਤੋਂ ਪਹਿਲਾਂ ਪੈਸੇ ਉਹਦੇ ਖਾਤੇ 'ਚ ਆ ਜਾਣ, ਕਿ ਨਾ ਤਾਂ ਕਿਸਾਨ ਨੂੰ ਮੰਡੀ 'ਚ ਰਾਤ ਕੱਟਣੀ ਪਵੇ ਤੇ ਨਾ ਹੀ ਕਿਸਾਨ ਦੀ ਫਸਲ ਨੂੰ ਹੀ ਰਾਤ ਕਟਾਈਏ।
ਅਸੀਂ ਸਵੇਰੇ 11 ਕੁ ਵਜੇ ਕਣਕ ਲੈ ਕੇ ਆਏ ਤੇ ਪਰ ਟਾਈਮ ਨਾਲ ਉਤਰ ਗਈ, ਉਹਦਾ ਰੇਟ ਵੀ ਲੱਗ ਗਿਆ, ਹੁਣ ਭਰਾਈ ਹੋਣ ਲੱਗੀ ਹੈ। ਮੰਡੀ ਦੇ ਵਿੱਚ ਲਿਫਟਿੰਗ ਦਾ ਵੀ ਵਧੀਆ ਸਿਸਟਮ ਹੈਗਾ, ਐਨ ਟਾਈਮ ਸਿਰ ਕੰਮ ਨਿਬੜ ਜਾਂਦਾ, ਕੋਈ ਵਾਸ਼ਰੂਮ ਪਾਣੀ ਦੀ ਕੋਈ ਦਿੱਕਤ ਨਹੀਂ ਹੈਗੀ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਉਹਨਾਂ ਦਾ।
ਮੈਨੂੰ ਮੇਰਾ ਖਿਆਲ ਹੈ ਵੀ 12 ਕੁ ਵਜੇ ਮੈਂ ਆਇਆ ਏ। ਮੰਨ ਲਓ 1 ਘੰਟਾ ਹੋਇਆ, 1 ਵਜੇ ਆਏ, ਹਲੇ ਭਰਾਈ ਹੋ ਰਹੀ ਹੈ। ਤਕਰੀਬਨ 1 ਘੰਟੇ ਦੇ 1.5 ਘੰਟੇ ਦੇ ਵਿੱਚ ਵਿੱਚ ਮੈਂ ਵਿਹਲਾ ਹੋ ਗਿਆ। ਬਾਕੀ ਸਾਰਾ ਪ੍ਰਬੰਧ ਉਰੇ ਪਿਛਲੇ ਸਾਲ ਨਾਲੋਂ ਤੇ ਵਧੀਆ ਏ, ਠੀਕ ਹੈ। ਮਤਲਬ ਬਹੁਤਾ ਟਾਈਮ ਮੰਡੀ 'ਚ ਖੜਨੇ ਦੀ ਲੋੜ ਨਹੀਂ ਪੈਂਦੀ। ਬਾਕੀ ਬਾਰਦਾਨਾ ਵੀ ਇਸ ਵਾਰ ਨਾਲ ਦੀ ਨਾਲ ਮਿਲ ਰਿਹਾ ਸਾਰਾ। Punjab ਸਰਕਾਰ ਦਾ ਬਹੁਤ ਧੰਨਵਾਦ ਹੈ, ਜਿਹੜਾ ਸਾਰਾ ਮੰਡੀ ਦਾ ਸਿਸਟਮ ਇਸ ਵਾਰ ਬਹੁਤ ਵਧੀਆ ਏ। ਜਿੰਨੀ ਵੀ ਫਸਲ ਆਈ ਹੈ ਸਾਰੀ, ਮਤਲਬ ਬਾਰਦਾਨਾ ਵੀ ਮੌਕੇ ਤੇ ਪਹੁੰਚਿਆ ਏ। ਬਹੁਤ ਬਹੁਤ ਧੰਨਵਾਦ, ਸੀਐਮ ਸਾਹਿਬ ਦਾ ਵੀ ਬਹੁਤ ਧੰਨਵਾਦ ਹੈ।
ਆਪਣਾ ਰਾਜਸਥਾਨ ਆੜ੍ਹਤੀ ਆਪਾਂ ਫਸਲ ਲੈ ਕੇ ਆਏ ਸੀਗੇ ਜੀ ਮੰਡੀ 'ਚ। ਬਹੁਤ ਵਧੀਆ ਮੰਡੀ ਸਰਕਾਰ ਦਾ ਕੰਮ ਕਰਦੀ ਹੈ ਜੀ। 2 ਕੁ ਘੰਟੇ ਦੇ ਵਿੱਚ ਅਸੀਂ ਮਤਲਬ ਵੀ ਪੱਖਾ ਲਾ ਕੇ ਤਲਾਈ ਹੋ ਗਈ ਜੀ। 2 ਘੰਟੇ ਦੇ ਵਿੱਚ ਵਿੱਚ ਅਸੀਂ ਵਿਹਲੇ ਹੋ ਗਏ ਜੀ। ਬਹੁਤ ਵਧੀਆ ਪ੍ਰਬੰਧ ਹੈ ਜੀ ਸਰਕਾਰ ਦਾ, ਸੀਐਮ ਦਾ ਬਹੁਤ ਧੰਨਵਾਦ ਜੀ।
ਅਸੀਂ ਸਵੇਰੇ ਮੰਡੀ 'ਚ ਕਣਕ ਲੈ ਕੇ ਆਏ ਸੀ। ਸਾਡਾ ਮੰਡੀ 'ਚ ਪਹਿਲਾਂ ਕਣਕ ਤਾਰੀ, ਫਿਰ ਕੰਡਾ ਲੱਗ ਗਿਆ, ਟਾਈਮ ਨਾਲ ਅਸੀਂ ਵਿਹਲੇ ਹੋ ਗਏ। ਪਹਿਲਾਂ ਬਹੁਤ ਟਾਈਮ 2-2 ਦਿਨ ਲੱਗ ਜਾਂਦੇ ਸੀ ਸਾਨੂੰ ਕਣਕ ਲੈ ਕੇ ਆਉਂਦਿਆਂ ਨੂੰ, ਉਹ ਮੀਂਹ ਵਿੱਚ ਕਣਕ ਰੁਲ ਜਾਂਦੀ ਸੀ ਸਾਡੀ। ਤੇ ਹੁਣ ਮੈਂ Punjab ਸਰਕਾਰ ਦਾ, ਜਦੋਂ ਵੀ ਇਹ Punjab ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਇਹ ਹੁਣ ਸਾਨੂੰ ਕੋਈ ਵੀ ਦਿੱਕਤ ਨਹੀਂ ਆਉਂਦੀ। ਜੇ ਮੀਂਹ ਆ ਵੀ ਜਾਂਦਾ ਹੈ ਤਾਂ ਸਾਨੂੰ ਕੋਈ ਟੈਨਸ਼ਨ ਨਹੀਂ ਰਹਿੰਦੀ ਹੈਗੀ। ਅਸੀਂ Punjab ਸਰਕਾਰ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ।
ਅਸੀਂ ਜਿਵੇਂ ਕਹਿੰਦੇ ਆ ਕਿ ਕਿਸਾਨ ਪੁੱਤਾਂ ਵਾਂਗੂ ਫਸਲ ਪਾਲਦਾ ਹੈ, ਜਿੰਨਾ ਪਿਆਰ ਉਹ ਫਸਲ ਨੂੰ ਕਰਦਾ, ਉਨਾ ਹੀ ਪਿਆਰ ਅਸੀਂ ਵੀ ਉਹਦੀ ਫਸਲ ਨੂੰ ਕਰਾਂਗੇ, ਤਾਂ ਕਿ ਉਹ ਅੱਗੇ ਤੋਂ ਖੇਤੀ ਨੂੰ ਇੱਕ ਮਜਬੂਰੀ ਦਾ ਧੰਦਾ ਨਾ ਮੰਨੇ, ਇੱਕ ਲਾਹੇਵੰਦ ਧੰਦਾ ਬਣਾਈਏ।